HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਚੇਤਨ ਕਸ਼ਯਪ। ਸੋ ਦੋਸਤੋ, ਜਿਸ ਤਰ੍ਹਾਂ ਦੀਆਂ ਤਸਵੀਰਾਂ ਹਿਮਾਚਲ ਪ੍ਰਦੇਸ਼ ਚੋਂ ਸਾਹਮਣੇ ਆ ਰਹੀਆਂ ਨੇ, ਕਈ ਵਾਰ ਐਨ ਆਰ ਆਈ ਜੋੜੇ ਦੀ ਜਿਹੜੀ ਉਹ ਕੁੱਟਮਾਰ ਕੀਤੀ ਜਾ ਚੁੱਕੀ ਹੈ, ਇੱਕ ਮਾਮਲਾ ਸਾਹਮਣੇ ਆਇਆ ਹੈ ਤੇ ਇੱਕ ਮਾਮਲਾ ਸਾਹਮਣੇ ਆਇਆ ਕਿ ਮਨਾਲੀ ਦੇ ਵਿੱਚ ਟੈਕਸੀ ਡਰਾਈਵਰ ਨੂੰ ਕੁੱਟਮਾਰ ਕਰਕੇ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ। ਤੇ ਅੱਜ ਇੱਕ ਵਾਰ ਮੁੜ ਤੋਂ ਵੀਡੀਓ ਵਾਇਰਲ ਹੋਈ ਹੈ, ਟੈਕਸੀ ਡਰਾਈਵਰਾਂ ਦੀਆਂ ਗੱਡੀਆਂ ਤੇ ਜਿਹੜੇ ਉਹ ਸ਼ੀਸ਼ੇ ਭੰਨ ਦਿੱਤੇ ਗਏ ਨੇ। ਸੋ ਕਾਫੀ ਜ਼ਿਆਦਾ ਵਿਵਾਦ ਆ ਜਿਹੜਾ ਉਹ ਪੰਜਾਬ ਤੇ ਹਿਮਾਚਲੀਆਂ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਤੁਰਿਆ ਹੋਇਆ ਹੈ। ਪਰੰਤੂ ਜੇਕਰ ਆਪਾਂ ਇਹ ਪੁਰਾਣੇ ਵਕਤ ਦੀ ਗੱਲ ਕਰੀਏ ਤਾਂ ਪੰਜਾਬੀਆਂ ਅਤੇ ਹਿਮਾਚਲੀਆਂ ਦਾ ਜਿਹੜਾ ਉਹ ਨੌ ਮਾਸ ਦਾ ਰਿਸ਼ਤਾ ਹੈ ਜਿਹੜਾ ਉਹ ਗਿਣਿਆ ਜਾਂਦਾ, ਕਿਉਂਕਿ ਹਿਮਾਚਲ ਹੈ ਜਿਹੜਾ ਉਹ ਕਿਸੇ ਵਕਤ ਪੰਜਾਬ ਦੀ ਧਰਤੀ ਹੁੰਦਾ ਸੀ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਹੁਸ਼ਿਆਰਪੁਰ ਤੋਂ ਇਹ ਟੈਕਸੀ ਡਰਾਈਵਰ ਵੀਰ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਇਹਨਾਂ ਦਾ ਉੱਧਰ ਆਉਣਾ ਜਾਣਾ ਲੱਗਿਆ ਰਹਿੰਦਾ। ਸੋ ਮੇਰੇ ਨਾਲ ਲਾਡਾ ਜੀ ਮੌਜੂਦ ਨੇ, ਉਹਨਾਂ ਦੇ ਸਾਥੀ ਮੌਜੂਦ ਨੇ, ਤਾਂ ਸੰਸਥਾ ਦੇ ਹੋਰ ਮੈਂਬਰ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਲਾਡਾ ਜੀ, ਕਿਵੇਂ ਵੇਖਦੇ ਹੋ ਜਿਸ ਤਰ੍ਹਾਂ ਦੀਆਂ ਘਟਨਾਵਾਂ ਸਮੇਂ-ਸਮੇਂ ਤੇ ਸਾਹਮਣੇ ਆ ਰਹੀਆਂ ਨੇ? ਪਹਿਲਾਂ ਕਿ ਪੰਜਾਬੀ ਐਨ ਆਰ ਆਈ ਜੋੜੇ ਦੇ ਨਾਲ ਕੁੱਟਮਾਰ ਹੁੰਦੀ ਹੈ, ਟੈਕਸੀ ਡਰਾਈਵਰਾਂ ਦੀਆਂ ਗੱਡੀਆਂ ਤੱਕ ਜਿਹੜੀਆਂ ਭੰਨ ਦਿੱਤੀਆਂ ਜਾਂਦੀਆਂ ਨੇ, ਕੁੱਟਮਾਰ ਵੀ ਹੁੰਦੀ ਹੈ ਜੀ।
ਇਹ ਮਾੜੀ ਗੱਲ ਆ ਜੀ। ਮੈਂ ਤਾਂ ਪੰਜਾਬ ਸਰਕਾਰ ਨੂੰ ਵੀ, ਹਿਮਾਚਲ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਇਸ ਮੁੱਦੇ ਦੇ ਉੱਤੇ ਧਿਆਨ ਦਿੱਤਾ ਜਾਵੇ। ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਸੰਨ ਚੁਰਾਸੀ ਵੀ ਦੌਰ ਦੇਖਿਆ ਵਾ, ਆਪਣੇ ਪਿੰਡੇ 'ਤੇ ਹੰਢਾਇਆ ਵਾ, ਅਤੇ ਇਸ ਕਰਕੇ ਹਿਮਾਚਲ ਦੇ ਲੋਕਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਇਹ ਜਿਹੜਾ ਕੋਈ ਪ੍ਰੋਗਰਾਮ ਆ ਇਹ ਤੁਸੀਂ ਨਾ ਕਰੋ। ਕਿਸੇ ਵੀ ਡਰਾਈਵਰ ਦੇ ਉੱਤੇ ਕੋਈ ਅੱਤਿਆਚਾਰ ਨਾ ਕਰੋ। ਜੇ ਕੋਈ ਐਨ ਆਰ ਆਈ ਆਉਂਦਾ ਵਾ ਅਤੇ ਤੁਹਾਡੇ ਘਰ ਕੋਈ ਰਿਸ਼ਤੇਦਾਰ ਆਉਂਦਾ ਵਾ, ਕੀ ਤੁਸੀਂ ਉਹਦੇ ਚਪੇੜਾਂ ਮਾਰੂਗੇ? ਅਤੇ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ, ਅਸੀਂ ਕਿਸਾਨ ਆ, ਖੇਤੀਬਾੜੀ ਕਰਦੇ ਹਾਂ, ਹਰੇਕ ਦਾ ਪੇਟ ਭਰਦੇ ਹਾਂ, ਅੰਨ ਉਗਾਉਂਦੇ ਹਾਂ, ਹਰੇਕ ਦਾ ਅਸੀਂ ਇੱਜ਼ਤ ਮਾਣ ਕਰਦੇ ਹਾਂ ਅਤੇ ਹੱਥ ਜੋੜ ਕੇ ਹਰੇਕ ਦਾ ਸਤਿਕਾਰ ਕਰਦੇ ਹਾਂ। ਅਤੇ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ, ਅਸੀਂ ਸਤਿਕਾਰ ਕਰਦੇ ਹਾਂ ਤੁਹਾਡਾ, ਤੁਸੀਂ ਆਪਣਾ ਸਤਿਕਾਰ ਕਰਾਓ। ਅਸੀਂ ਹੱਥ ਜੋੜਦੇ ਵੀ ਹਾਂ, ਫਿਰ ਅਸੀਂ ਹੱਥ ਖੋਲ੍ਹਦੇ ਵੀ ਹਾਂ, ਅਤੇ ਅਸੀਂ ਤੁਹਾਨੂੰ ਛੋਟਾ ਭਰਾ ਮੰਨਦੇ ਹਾਂ ਕਿ ਹਿਮਾਚਲ ਸਾਡਾ ਛੋਟਾ ਭਰਾ ਵਾ, ਅਸੀਂ ਵੱਡੇ ਹਾਂ, ਸਾਡਾ ਪੰਜਾਬ ਵੱਡਾ ਵਾ, ਅਤੇ ਤੁਸੀਂ ਇੱਥੇ ਸਾਡੇ ਪੰਜਾਬ 'ਚ ਆਉਂਦੇ ਆ ਅਤੇ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ।
ਉਹੀ ਗੱਲ ਆ ਨਾ ਲਾਡਾ ਜੀ, ਕਦੇ ਵੀ ਆਪਾਂ ਪੰਜਾਬ ਦੇ ਵਿੱਚ ਤੇ ਜਦੋਂ ਦਾ ਮੈਂ ਆਪਣੇ ਫੀਲਡ ਦੇ ਵਿੱਚ ਆਇਆ ਜਾਂ ਹੋਸ਼ ਸੰਭਾਲੀ ਹੈ, ਮੈਨੂੰ ਨਹੀਂ ਲੱਗਦਾ ਕਿ ਕਦੇ ਵੀ ਮੈਂ ਇਸ ਤਰ੍ਹਾਂ ਦੀ ਘਟਨਾ ਸੁਣੀ ਹੋਵੇਗੀ ਕਿ ਪੰਜਾਬ ਦੀ ਧਰਤੀ ਤੇ ਹਿਮਾਚਲੀਆਂ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤੁਹਾਡੇ ਵੀ ਜਿਹੜੀ ਉਮਰ ਹੈ ਕਾਫੀ ਜ਼ਿਆਦਾ ਪੰਜਾਹ ਸਾਲ ਦੇ ਕਰੀਬ ਹੋ ਚੁੱਕੀ ਹੋਵੇਗੀ, ਕਦੇ ਇਸ ਤਰ੍ਹਾਂ ਦੀ ਤਰਾਸਦੀ ਸਾਹਮਣੇ ਆਈ ਹੈ ਕਿ ਪੰਜਾਬ ਦੀ ਧਰਤੀ ਤੇ ਹਿਮਾਚਲ ਦੇ ਲੋਕਾਂ ਦੇ ਨਾਲ ਕੁੱਟਮਾਰ ਹੋਈ ਹੋਵੇ?
ਨਹੀਂ ਜੀ, ਹੁਣ ਥੋੜ੍ਹੇ ਦਿਨ ਹੋਏ ਸਾਨੂੰ ਊਨੇ ਤੋਂ ਫੋਨ ਆਇਆ ਜੀ, ਹੁਸ਼ਿਆਰ ਹੁਸ਼ਿਆਰਪੁਰ ਇੱਕ ਹਿਮਾਚਲ ਦੀ ਲੇਡੀਜ਼ ਆ, ਉਹਦਾ ਵਿਆਹ ਹੋ ਗਿਆ ਹਿਮਾਚਲ ਦੇ ਵਿੱਚ, ਉਹ ਫਿਲੌਰ ਨੌਕਰੀ ਕਰਦੀ ਆ ਅਤੇ ਤੁਸੀਂ ਉਹਦਾ ਹੀ ਕਹਿ ਕੇ ਝੁਆਲ ਨੌਕਰੀ ਲਵਾ ਦਿਓ। ਅਸੀਂ ਉਹਨਾਂ ਨੂੰ ਕਿਹਾ ਕੋਈ ਨਹੀਂ ਆ ਜਾਓ, ਅਤੇ ਸਾਡੇ ਹੁਸ਼ਿਆਰਪੁਰ ਦੇ ਮੰਤਰੀ ਸਾਹਿਬ ਆ, ਅਸੀਂ ਮਿੰਨਤ ਤਰਲਾ ਕਰ ਲੈਂਦੇ ਹਾਂ। ਇਹਨਾਂ ਦੀ ਕੋਈ ਗੱਡੀ ਖਰਾਬ ਹੁੰਦੀ ਹਿਮਾਚਲ ਦੀ, ਅਸੀਂ ਤਾਂ ਠੀਕ ਕਰਾ ਕੇ ਦੇਈਦੀ ਆ। ਅੱਧੀ ਅੱਧੀ ਰਾਤ ਨੂੰ ਸਾਡੇ ਵੈਲਫੇਅਰ ਸੁਸਾਇਟੀਆਂ ਬਣੀਆਂ ਵਾ, ਇਹਨਾਂ ਨੂੰ ਟਾਇਰਾਂ ਦੀ ਲੋੜ ਆ, ਟਾਇਰ ਪਹੁੰਚਾਈਦੇ ਆ। ਕਿਸੇ ਜੈਕ ਦੀ ਲੋੜ ਆ, ਕਈਆਂ ਦੀ ਗੱਡੀਆਂ ਜੈਕ ਨਹੀਂ ਹੁੰਦੇ, ਅਸੀਂ ਜੈਕ ਪਹੁੰਚਾਉਂਦੇ ਹਾਂ। ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਆ, ਅਸੀਂ ਗੱਡੀ ਠੀਕ ਕਰਾਉਣ ਵਾਲੀ ਠੀਕ ਕਰਾ ਕੇ ਦੇ ਦਈਦੀ ਆ, ਬੰਨ੍ਹ ਕੇ ਜਾਣ ਵਾਲੀ ਬੰਨ੍ਹ ਕੇ ਜਾਣ ਦੀ ਆ। ਚਿੰਤਪੁਰਨੀ ਦੇ ਕਾਫੀ ਸਾਡੇ ਭਰਾ ਸਾਡੇ ਨਾਲ ਐਡ ਆ, ਉਹ ਸਾਨੂੰ ਫੋਨ ਕਰਦੇ, ਲਾਡਾ ਜੀ ਸਾਡੀ ਗੱਡੀ ਖਰਾਬ ਹੋ ਗਈ ਆ ਅਤੇ ਤੁਸੀਂ ਸਾਨੂੰ ਇੱਥੋਂ ਹੁਸ਼ਿਆਰਪੁਰ ਤੋਂ ਸਮਾਨ ਭੇਜੋ। ਅਸੀਂ ਬੱਸ ਦੇ ਵਿੱਚ ਸਮਾਨ ਰੱਖ ਦਈਦਾ, ਉਹ ਸਮਾਨ ਚੱਕ ਲੈਂਦੇ ਆ। ਅਤੇ ਮੈਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਪ੍ਰੇਮ ਪਿਆਰ ਦੇ ਨਾਲ ਰਵੋ, ਪ੍ਰੇਮ ਦੇ ਵਿੱਚ ਸਭ ਕੁਛ ਆ, ਇੱਜ਼ਤ ਮਾਣ ਆ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ ਆਪਣੀ।
ਅੱਛਾ ਲਾਡਾ ਜੀ, ਜਿਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਹਾਲਾਂਕਿ ਸਰਕਾਰਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਨਹੀਂ ਆਇਆ, ਪਰੰਤੂ ਉਸ ਤੋਂ ਪਹਿਲਾਂ ਮੈਂ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਕੋਈ ਸਹਿਮ ਦਾ ਮਾਹੌਲ ਵੀ ਹੈ ਡਰਾਈਵਰ ਭਾਈਚਾਰੇ ਦੇ ਵਿੱਚ, ਕਿਉਂਕਿ ਲਗਾਤਾਰ ਮਨਾਲੀ ਦੇ ਵਿੱਚ ਇੱਕ ਡਰਾਈਵਰ ਭਾਈ ਨੂੰ ਜਿਹੜਾ ਲਹੂ ਲੁਹਾਨ ਕਰ ਦਿੱਤਾ ਜਾਂਦਾ ਹੈ। ਅੱਜ ਵੀ ਕੋਈ ਹਿਮਾਚਲ ਦੇ ਵਿੱਚ ਸ਼ਾਇਦ ਨੂਰਪੁਰ ਹੈ, ਵੀਡੀਓ ਵਾਇਰਲ ਹੋਈ ਹੈ, ਚਾਰ ਤੋਂ ਪੰਜ ਗੱਡੀਆਂ ਦੇ ਜਿਹੜੇ ਉਹ ਸ਼ੀਸ਼ੇ ਭੰਨ ਦਿੱਤੇ ਗਏ ਨੇ। ਤਾਂ ਡਰਾਈਵਰ ਭਾਈਚਾਰੇ ਦੇ ਵਿੱਚ ਕਿੰਨਾ ਕੁ ਰੋਸ ਹੈ ਜਾਂ ਕਿੰਨਾ ਕੁ ਸਹਿਮ ਦਾ ਮਾਹੌਲ ਹੈ ਹਿਮਾਚਲ ਵੱਲ ਜਾਣ ਨੂੰ?
ਤਿੰਨ ਚਾਰ ਦਿਨ ਤੋਂ ਜੀ ਕੋਈ ਸਾਡੀ ਗੱਡੀ ਨਹੀਂ ਜਾ ਰਹੀ ਹਿਮਾਚਲ ਦੇ ਵਿੱਚ। ਕੋਈ ਸਵਾਰੀ ਸਾਨੂੰ ਕਹਿੰਦੀ ਵੀ ਹੈਗੀ ਆ ਕਿ ਗੱਡੀ ਚਾਹੀਦੀ, ਅਸੀਂ ਕਹਿੰਦੇ ਜੀ ਹਿਮਾਚਲ 'ਚ ਨਹੀਂ ਜਾਣਾ ਜੀ। ਅਤੇ ਹਰੇਕ ਇਨਸਾਨ ਦੀ ਜਾਨ ਬਹੁਤ ਕੀਮਤੀ ਆ, ਚਾਹੇ ਉਹ ਹਿਮਾਚਲੀਆਂ ਦੀ ਜਾਨ ਆ, ਚਾਹੇ ਉਹ ਪੰਜਾਬੀਆਂ ਦੀ ਜਾਨ ਜਾਨ ਤੇ ਜਾਨ ਆ। ਅੱਜ ਇਹ ਸਾਡੇ 'ਤੇ ਕਰਦੇ ਆ ਕਿ ਸਾਡੇ ਵੀ ਮੁੰਡੇ ਫਿਰ ਨੌਜਵਾਨ ਹੈਗੇ ਆ, ਠੀਕ ਆ ਜੀ। ਜੇ ਤੁਸੀਂ ਕਿਸੇ ਪੇ ਦਾ ਉੱਥੇ ਚਪੇੜਾਂ ਮਾਰੂਗੇ, ਕੱਲ੍ਹ ਨੂੰ ਤੁਹਾਡਾ ਕੋਈ ਆਊਗਾ, ਆਊ ਇਹ ਹਰਕਤ ਹੋਊਗੀ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪ੍ਰੇਮ ਪਿਆਰ ਦੇ ਵਿੱਚ ਕੋਈ ਫਿੱਕ ਪਵੇ ਜੀ।
ਜੀ, ਗਰਮੀਆਂ ਦਾ ਮੌਸਮ ਹੈ ਤਾਂ ਇੰਨੀ ਦਿਨੀ ਸਕੂਲਾਂ ਦੇ ਵਿੱਚ ਵੀ ਜਿਹੜਾ ਬੱਚਿਆਂ ਨੂੰ ਛੁੱਟੀਆਂ ਦਾ ਮਾਹੌਲ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ, ਖਾਸ ਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੀ ਕਮਿਊਨਿਟੀ ਹੈ, ਉਹ ਮਕਲੋੜਗੰਜ ਨੂੰ ਤਾਂ ਘੰਟਾ ਘਰ ਬਣਾਇਆ ਹੋਇਆ ਜੀ, ਹਰ ਦੂਏ ਤੀਏ ਦਿਨ ਚਲੋ ਜੀ ਮਕਲੋੜਗੰਜ। ਕੰਮ ਦੀ ਗੱਲ ਕਰੀਏ ਤਾਂ ਕੰਮ ਫਿਰ ਕਿੰਨਾ ਕੁ ਪ੍ਰਭਾਵਿਤ ਹੋਇਆ ਨਾ ਪੰਜਾਂ ਸੱਤਾਂ ਦਿਨਾਂ ਦੇ ਤੱਕ, ਅ, ਤਾਂ, ਅ, ਦੌਰਾਨ ਜੋ ਐਪੀਸੋਡ ਚੱਲਿਆ ਹੋਇਆ ਜੀ?
ਜਿਸ ਦਿਨ ਦਾ ਇਹ ਕਾਂਡ ਹੋਇਆ ਵਾ, ਸਾਡੇ ਜਿੰਨੇ ਵੀ ਟੈਕਸੀ ਸਟੈਂਡ ਦੇਖ ਲਓ, ਸਾਰੇ ਸਾਡੇ ਭਰਾ ਬੈਠੇ ਹੋਏ ਆ। ਅੰਮ੍ਰਿਤਸਰ ਦਾ ਕੋਈ ਜਲੰਧਰ ਦਾ ਗੇੜਾ ਲਾ ਰਿਹਾ, ਹਿਮਾਚਲ ਦੇ ਵਿੱਚ ਕੋਈ ਜਾਣ ਨੂੰ ਤਿਆਰ ਨਹੀਂ ਹੈਗਾ। ਸਾਡਾ ਵੀ ਨੁਕਸਾਨ ਆ, ਹਿਮਾਚਲ ਵਾਲਿਆਂ ਦਾ ਵੀ ਨੁਕਸਾਨ ਆ, ਬਰਾਬਰ 'ਤੇ ਨੁਕਸਾਨ ਆ। ਮੈਂ ਅੱਗੇ ਵੀ ਬੇਨਤੀ ਕੀਤੀ ਆ, ਹੁਣ ਵੀ ਬੇਨਤੀ ਕਰੂੰਗਾ ਕਿ ਜਿਹੜੇ ਸ਼ਰਾਰਤੀ ਭਰਾ ਵਾ ਵੀ ਵੀਰੋ ਆਹ ਕੰਮ ਨਾ ਕਰੋ, ਸਾਡੀਆਂ ਗੱਡੀਆਂ ਦੇ ਸ਼ੀਸ਼ੇ ਨਾ ਤੋੜੋ, ਸਾਡੇ ਡਰਾਈਵਰਾਂ ਦੇ ਜਾਨਲੇਵਾ ਹਮਲਾ ਨਾ ਕਰੋ। ਸਾਡੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਅਸੀਂ ਹੱਥ ਜੋੜਦੇ ਹਾਂ ਅਤੇ ਤੁਸੀਂ ਸਾਡੇ ਹੱਥ ਖਿਲਾਓ ਨਾ। ਮੇਰੀ ਤਾਂ ਤੁਹਾਨੂੰ ਇਹੀ ਬੇਨਤੀ ਹੈ।
ਜੀ। ਇਹ ਭਾਈ ਸਾਹਿਬ, ਕਿਵੇਂ ਵੇਖਦੇ ਹੋ? ਵੈਸੇ ਤਾਂ ਇਹ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਮੌਜੂਦਾ ਸਰਕਾਰਾਂ ਦੀ ਹੁੰਦੀ ਹੈ ਕਿ ਆਪਸ ਦੇ ਵਿੱਚ ਤਾਲਮੇਲ ਕਾਇਮ ਕੀਤਾ ਜਾਵੇ, ਉੱਥੋਂ ਦੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਜਾਵੇ ਕਿ ਮਾਹੌਲ ਜੋ ਇਹ ਬਣ ਰਿਹਾ ਵਧੀਆ ਨਹੀਂ ਹੈ, ਸੁਖਾਵੇਂ ਮਾਹੌਲ ਬਣਾਏ ਜਾਣ।
ਭਗਵੰਤ ਮਾਨ ਸਾਹਿਬ ਦਾ ਕੋਈ ਬਿਆਨ ਨਹੀਂ ਹੈ, ਸੁੱਖੂ ਸਰਕਾਰ ਦਾ ਕੋਈ ਬਿਆਨ ਨਹੀਂ ਹੈ। ਹਾਲਾਂਕਿ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਚੰਨੀ ਵੱਲੋਂ ਅੱਜ, ਮਾਫੀ ਚਾਹੁੰਦਾ, ਕੱਲ੍ਹ ਬੀਤੇ ਕੱਲ੍ਹ ਲਾਈਵ ਹੋ ਕੇ ਜਿਹੜਾ ਉਹ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਠੱਲ ਪਾਈ ਜਾਵੇ ਇਹਨਾਂ ਮੁੱਦਿਆਂ ਤੇ। ਕਿਸ ਤਰ੍ਹਾਂ ਵੇਖਦੇ ਹੋ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹੁਸ਼ਿਆਰਪੁਰ ਨਿਊਜ਼ ਦਾ, ਜਿਹਨੇ ਸਾਡੀ ਆਵਾਜ਼ ਜਿਹੜੀ ਆ ਦੂਰ ਸਰਕਾਰਾਂ ਤੱਕ ਪਹੁੰਚਾਉਣੀ ਆ ਜੀ। ਪਰ ਜੋ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਉਹ ਅਸੀਂ ਕਰ ਰਹੇ ਹਾਂ, ਲੋਕਾਂ ਤੱਕ ਆਵਾਜ਼ ਪਹੁੰਚਾ ਰਹੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ। ਆਪਾਂ ਤਾਂ ਇਹ ਚਾਹੁੰਦੇ ਹਾਂ ਵੀ ਸਾਡੀ ਸਰਕਾਰ ਨੂੰ ਇਸ ਕੰਮ ਦੇ ਵਿੱਚ ਦਖਲ ਦੇ ਅੰਦਾਜ਼ੀ ਦੇਣੀ ਚਾਹੀਦੀ ਸੀ, ਜਾਂ ਸੀ ਐਮ ਸਾਹਿਬ ਨਾਲ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਹਿਮਾਚਲ ਦੇ ਸੀ ਐਮ ਸਾਹਿਬ ਨਾਲ ਜਾਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਨੀ ਚਾਹੀਦੀ ਵੀ ਕੀ ਵਾਕਾ ਹੋਇਆ ਉੱਥੇ, ਕਿਉਂਕਿ ਦੋਨਾਂ ਧਿਰਾਂ ਦੀ ਜਾਣਕਾਰੀ ਲੈ ਕੇ ਫਿਰ ਉਸ ਚੀਜ਼ ਤੋਂ ਅੱਗੇ ਜਿਹੜਾ ਤਹਿਕੀਕਾਤ 'ਤੇ ਜਾਣਾ ਪੈਂਦਾ ਸੀ। ਪਰ ਸਰਕਾਰਾਂ ਨੇ ਨਾ ਸਾਡੀ ਸਰਕਾਰ ਨੇ ਤਾਂ ਕਿਸੇ ਨੇ ਵੀ, ਨਾ ਐਮ ਪੀ ਨੇ, ਨਾ ਹੋਰ ਕਿਸੇ ਨੇ, ਸਾਡੇ ਨੇ ਕਿਸੇ ਨੇ ਵੀ, ਚੰਨੀ ਸਾਹਿਬ ਨੇ ਤਾਂ ਚੱਕਿਆ ਜੀ, ਉਹ ਮੰਨਦੇ ਆ ਤੁਹਾਡੀ ਚੱਕਿਆ ਜੀ, ਪਰ ਬਾਕੀ ਸਾਡੇ ਜਿੱਦਾਂ ਲੋਕਲ ਰਾਜ ਕੁਮਾਰ ਜੀ ਹੋਏ ਐਮ ਐਲ ਏ, ਇਹਨਾਂ ਨੇ ਵੀ ਕੁਛ ਚੀਜ਼ 'ਤੇ ਗੌਰ ਨਹੀਂ ਕੀਤੀ।
ਚੰਨੀ ਸਾਹਿਬ ਨੇ ਮੁੱਦਾ ਜ਼ਰੂਰ ਚੁੱਕਿਆ ਕੱਲ੍ਹ ਦਾ,
ਸਾਡੇ ਸਰਕਾਰ ਨੂੰ ਵੈਸੇ ਦਖਲਅੰਦਾਜ਼ੀ ਚਾਹੀਦੀ ਸੀ ਕਰਨੀ।
ਕਿਉਂਕਿ ਜਿਹੜੀ ਇਹ ਜ਼ਿਆਦਾਤਰ ਜਿਹੜੀ ਇਹ ਮੁੱਢਲੀ ਜ਼ਿੰਮੇਵਾਰੀ ਹੈ ਸਰਕਾਰ ਦੀ ਹੁੰਦੀ ਹੈ, ਕਿਉਂਕਿ ਸੱਤਾ ਦੇ ਵਿੱਚ ਨੇ, ਪਾਵਰ ਦੇ ਵਿੱਚ ਨੇ। ਹਾਲਾਂਕਿ ਚੰਨੀ ਸਾਹਿਬ ਵੱਲੋਂ ਵੀ ਬਹੁਤ ਸ਼ਲਾਘਾਯੋਗ ਕੰਮ ਕੀਤਾ ਗਿਆ, ਪਰੰਤੂ ਇੱਕ ਸਰਕਾਰ ਜਦੋਂ ਮੁੱਖ ਮੰਤਰੀ ਦੂਜੇ ਮੁੱਖ ਮੰਤਰੀ ਦੇ ਨਾਲ ਮੌਜੂਦਾ ਦੇ ਨਾਲ ਗੱਲਬਾਤ ਕਰਦਾ ਤਾਂ ਉਹ ਰੋਬ, ਉਹ ਗੱਲਬਾਤ ਕਿਸੇ ਹੋਰ ਮਾਹੌਲ ਦੇ ਵਿੱਚ ਹੁੰਦੀ ਹੈ ਜੀ ਫਿਰ।
ਜੀ ਜੀ ਬਿਲਕੁਲ, ਇਹ ਤਾਂ ਸਾਡੇ ਸੀ ਐਮ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਸੀ ਇਸ ਚੀਜ਼ ਦੇ ਵਿੱਚ ਦਖਲਅੰਦਾਜ਼ੀ ਕਰਨੀ, ਪਰ ਹਜੇ ਵੀ ਕੁਛ ਨਹੀਂ ਵਿਗੜਿਆ। ਹੁਣ ਵੀ ਗੱਲਬਾਤ ਕਰ ਲੈਣ ਤਾਂ ਸ਼ਾਇਦ ਜਿਹੜੇ ਡੁੱਲੇ ਵੀਰਾਂ ਦਾ ਕੁਛ ਨਹੀਂ ਵਿਗੜਿਆ ਜੀ। ਜੇ ਦੋਨੇ ਧਿਰਾਂ, ਦੋਨੇ ਸੀ ਐਮ ਆਪਸ ਵਿੱਚ ਹੀ ਗੱਲਬਾਤ ਕਰਕੇ ਉਸ ਚੀਜ਼ ਨੂੰ ਸੁਲਝਾ ਸਕਦੇ ਆ ਜੀ। ਅਤੇ ਬਾਕੀ ਜਿੱਦਾਂ ਹੁਣ ਹੁਸ਼ਿਆਰ ਤੋਂ ਚਿੰਤਪੁਰਨੀ ਜਾਣਾ ਜੀ, ਸਾਡੀ ਜਿਹੜੀ ਹਿਮਾਚਲ ਦੀ ਐਂਟਰੀ ਹੈ ਜੀ, ਜਿੱਦਾਂ ਆਪਾਂ ਮੰਗੂਵਾਲ ਆਸ਼ਾ ਦੇਵੀ ਮੰਦਰ ਕੋਲ ਪਹੁੰਚਦੇ ਹਾਂ, ਛੋਟੀ ਗੱਡੀ ਦੇ ਅੱਸੀ ਰੁਪਈਏ ਅਤੇ ਟਰੈਵਲ ਜਿਹੜਾ ਉਹ ਦੂਜੀ ਗੱਡੀ ਦੇ ਸੌ ਇੱਕ ਸੌ ਵੀਹ ਰੁਪਏ ਲੱਗਦੇ ਆ ਜੀ। ਅਤੇ ਸਾਡੀ ਹੁਸ਼ਿਆਰਪੁਰ ਲਈ ਜਿਹੜੀ ਆਪਣੇ ਆ ਜਿਹੜੇ ਮੰਤਰੀ ਸਾਡੇ ਜਿੰਪਾ ਜੀ ਜਾਂ ਸਾਡੇ ਐਮ ਪੀ ਹੈਗੇ ਆ ਡਾਕਟਰ ਰਾਜ ਕੁਮਾਰ ਜੀ, ਹੁਣ ਹੁਣੇ ਬਣੇ ਆ ਜੀ ਨਵੇਂ ਜਿਹੜੀਆਂ ਚੋਣਾਂ ਹੋਈਆਂ, ਇਹਨਾਂ ਨੂੰ ਚਾਹੀਦਾ ਜੇ ਆਪਣੇ ਹੁਸ਼ਿਆਰਪੁਰ ਦੇ ਵਿੱਚ ਵੀ ਉਹ ਜਿਹੜਾ ਐਂਟਰੀ ਜਿਹੜਾ ਲਾਉਣ, ਹਾਂ ਗੱਲਬਾਤ ਕਰਕੇ ਮੰਗੂਵਾਲ ਦੇ ਵਿੱਚ ਲਾਉਣ, ਜੋ ਜੋ ਪੈਸਾ ਇਕੱਠਾ ਹੋਊਗਾ ਜੀ ਉਹ ਸਾਡੇ ਹੁਸ਼ਿਆਰਪੁਰ ਦੇ ਵਿੱਚ ਹੀ ਲੱਗਣਾ, ਸਾਨੂੰ ਉਹਦਾ ਕਾਫੀ ਪ੍ਰੋਫਿਟ ਹੋਊਗਾ, ਸਾਡੇ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਕਾਫੀ ਤਰੱਕੀ ਕਰੂਗਾ ਜੀ।
ਸਰਕਾਰ ਨਾਲ ਗੱਲਬਾਤ ਕਰਕੇ ਟੈਕਸ।
ਮੇਰੀ ਸੋਚ ਤਾਂ ਇਹ ਆ। ਬਾਕੀ ਸਰਕਾਰਾਂ ਦਾ ਇਹ ਗੱਲਬਾਤ ਕਰਦੀਆਂ ਜਾਂ ਨਹੀਂ ਕਰਦੀਆਂ ਇਹ ਤਾਂ ਪਤਾ ਨਹੀਂ, ਪਰ ਸਾਨੂੰ ਇਸ ਚੀਜ਼ ਦਾ ਡਰ ਹੈਗਾ ਆ ਵੀ ਜਿਹੜੇ ਸਾਡੇ ਭਰਾ ਟੂਰ ਲੈ ਕੇ ਗਏ ਉਹ ਆ ਜਾਂ ਜਾ ਰਹੇ ਆ ਵਿੱਚ ਵਿਚਾਲੇ, ਕਿਉਂਕਿ ਹਰੇਕ ਭਰਾ ਨੇ ਗੱਡੀ ਕਿਸ਼ਤਾਂ 'ਤੇ ਲਈ, ਉਹਨੂੰ ਡਰ ਆ ਜੇ ਮੈਂ ਗੱਡੀ ਖੜ੍ਹੀ ਕਰੂੰਗਾ ਮੇਰੀ ਕਿਸ਼ਤ।
ਬਿਲਕੁਲ, ਸਵਾਲ ਇਹੀ ਹੈ ਨਾ ਕਿ ਰਾਤ ਸਮੇਂ ਜਦੋਂ ਹੋਟਲ ਦੇ ਬਾਹਰ ਗੱਡੀ ਖੜ੍ਹੀ ਕੀਤੀ ਜਾਂਦੀ ਹੈ ਜਾਂ ਪਾਰਕਿੰਗ ਦੇ ਵਿੱਚ ਗੱਡੀ ਖੜ੍ਹੀ ਖੜ੍ਹੀ ਕੀਤੀ ਜਾਂਦੀ ਹੈ, ਜਿਵੇਂ ਕਿ ਲਾਡਾ ਦੀ ਖਬਰ ਤੋਂ ਪਹਿਲਾਂ ਦੱਸ ਰਹੇ ਸੀਗੇ ਕਿ ਯਾਰ ਸਾਨੂੰ ਟੈਨਸ਼ਨ ਰਹਿੰਦੀ ਹੈ ਸਵੇਰੇ ਜਦੋਂ ਅਸੀਂ ਗੱਡੀ ਦੇਖਦੇ ਹਾਂ ਕਿ ਸਹੀ ਸਲਾਮਤ ਆ, ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰੀਦਾ ਕਿ ਭਾਈ ਸਾਹਿਬ ਵਾਹਿਗੁਰੂ ਸ਼ੁਕਰੀਆ ਹੈ ਕਿ ਗੱਡੀ ਸਾਡੀ ਸਹੀ ਸਲਾਮਤ ਖੜ੍ਹੀ ਹੈ। ਬਹੁਤ ਜ਼ਿਆਦਾ ਜਿਹੜਾ ਡਰ ਦਾ ਮਾਹੌਲ ਹੈ ਜਿਹੜਾ ਉਹ ਪਾਇਆ ਜਾ ਰਿਹਾ ਆਪਣੀਆਂ ਗੱਡੀਆਂ ਨੂੰ ਲੈ ਕੇ।
ਬਿਲਕੁਲ ਬਿਲਕੁਲ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਸਾਨੂੰ ਜਿੱਦਾਂ ਹੁਣ ਆਪਾਂ ਕਿਸ਼ਤਾਂ ਵੀ ਦੇਣੀਆਂ ਗੱਡੀਆਂ ਦੀਆਂ, ਹਰ ਇੱਕ ਚੀਜ਼ ਆਪਾਂ ਕਰਨੀ ਉਸ ਚੀਜ਼ ਦੇ ਅੱਗੇ ਸਾਨੂੰ ਇਹ ਚਾਹੀਦਾ ਵੀ ਮਾਹੌਲ ਜਿਹੜਾ ਹਿਮਾਚਲ ਦੇ ਵਿੱਚ ਖਰਾਬ ਹੋਇਆ ਜੀ ਦਿਨ ਪਰ ਦਿਨ, ਉਹ ਖਰਾਬ ਨਾ ਹੋਵੇ। ਆਪਾਂ ਇਹ ਕਹਿੰਦੇ ਹਾਂ ਜੀ ਜਿਹੜਾ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਸੀ ਉਹ ਅਸੀਂ ਫਿਰ ਦੁਬਾਰਾ ਤੋਂ ਕਰ ਰਹੇ ਹਾਂ ਤੁਹਾਡੇ ਚੈਨਲ ਦੇ ਜ਼ਰੀਏ ਵੀ ਸਾਡੀ ਅਪੀਲ ਨੂੰ ਮੰਨਿਆ ਜਾਵੇ। ਜਿਹੜੇ ਭਰਾ ਸਾਡੇ ਫਿਲਹਾਲ ਹਿਮਾ- ਮਨਾਲੀ ਜਾਂ ਡਲਹੌਜੀ ਜਾਂ ਹੋਰ ਕਿਸ ਹਿਮਾਚਲ ਦੇ ਕਿਸੇ ਵੀ ਜੇ ਸਟੇਟ ਦੇ ਵਿੱਚ ਬੈਠੇ ਆ, ਜ਼ਿਲ੍ਹੇ 'ਚ ਬੈਠੇ ਆ, ਉਹਨਾਂ ਦੀ ਜਿਹੜੀ ਰੱਖਿਆ ਕਰੋ। ਮੈਂ ਹਿਮਾਚਲ ਵਾਲੇ ਵੀ ਟੈਕਸੀ ਭਰਾਵਾਂ ਨੂੰ ਕਹਿ ਰਿਹਾ।
ਅੱਛਾ, ਉਹਨਾਂ ਨਾਲ ਗੱਲਬਾਤ ਹੋਈ ਹੈ? ਮੈਂ ਇਹੀ ਸਵਾਲ ਪੁੱਛਣਾ ਸੀ, ਹਿਮਾਚਲ ਵਾਲੇ ਭਾਈਚਾਰਿਆਂ ਨਾਲ ਗੱਲਬਾਤ ਹੋਈ ਹੈ ਟੈਕਸੀ ਡਰਾਈਵਰਾਂ ਦੇ ਨਾਲ ਕਿ ਹੁਣ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ, ਕੀ ਕਾਰਨ ਕੀ ਹੋ ਗਏ ਕਿ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਪੈਦਾ ਹੋ ਗਿਆ?
ਇਹ ਆਪਣੇ ਜਿਹੜੇ ਆਪਣੇ ਸਾਡੇ ਕੁਛ ਲਿੰਕ ਹੈਗੇ ਜਿਹੜੇ ਹਿਮਾਚਲ ਨਾਲ ਸਾਡੀਆਂ ਯੂਨੀਅਨ ਸਾਰੀਆਂ ਅਟੈਚ ਹੈਗੀਆਂ, ਆਪਾਂ ਸਾਡੇ ਜਿਹੜੇ ਹਾਂਜੀ, ਸਾਡੇ ਊਨੇ ਦੇ ਵਿੱਚ ਹੁਣ ਇਕੱਲੇ ਹੀ ਕੇਸ ਹੋਇਆ ਸੀ ਇੱਕ ਕਸਟਮਰ ਜਿਹੜੇ ਸਵਾਰੀ ਟਰੈਵਲ ਨੇ ਕੀਤੀ ਸੀ, ਉਹਨਾਂ ਨੇ ਤਾਂ ਸਵਾਰੀ ਦਾ ਕੋਈ ਪੈਸਿਆਂ ਦਾ ਪੰਗਾ ਪੈ ਗਿਆ ਸੀ।
ਕਿਉਂਕਿ ਔਖੀ ਘੜੀ ਕੰਮ ਵੀ ਆਉਂਦੇ
ਉਹ ਸਾਡੇ ਹਿਮਾਚਲ ਵਾਲੇ ਭਰਾਵਾਂ ਨੇ ਨਾਲ ਰਲ ਮਿਲ ਕੇ ਸਾਡਾ ਸੁਲਝਾਇਆ ਮਸਲਾ ਉਹ। ਅਤੇ ਜਿਹੜੇ ਉਹ ਸਾਡੇ ਭਰਾ ਹਿਮਾਚਲ ਵਾਲੇ ਕਹਿੰਦੇ ਆ, ਕਹਿੰਦੇ ਕੁਛ ਜਿਹੜੇ ਸ਼ਰਾਰਤੀ ਅਨਸਰ ਹੈਗੇ ਆ, ਜਿਹੜੇ ਕੰਗਣਾ ਜੀ ਨੇ ਤੁਹਾਡੇ ਐਮ ਪੀ ਬਣੇ, ਤੁਹਾਨੂੰ ਪਤਾ ਹੀ ਹੁਣ ਹਿਮਾਚਲ ਦੇ ਵਿੱਚ, ਉਹ ਸਾਡੇ ਪੰਜਾਬ ਦੇ ਖਿਲਾਫ ਹਰ ਵਾਰ ਜਿਹੜਾ ਗਲਤ ਬਿਆਨ ਦਿੰਦੇ, ਵਿਵਾਦਤ ਬਿਆਨ ਦਿੰਦੇ।
ਵਿਵਾਦਤ ਬਿਆਨ ਦਿੰਦੇ ਨੇ
ਮੰਨ ਲਓ ਜੇ ਹੁਣ ਆਪਾਂ ਕਹੀਏ ਉਹ ਜਿਹੜਾ ਥੱਪੜ ਪਿਆ, ਥੱਪੜ ਦੇ ਬਾਅਦ 'ਚ ਉਹਨੇ ਸਾਰੇ ਪੰਜਾਬ ਨੂੰ ਅੱਤਵਾਦੀ ਕਹਿ ਦਿੱਤਾ ਜੀ।
ਜੀ।
ਅਤੇ ਇਹਦੇ ਬਾਅਦ ਮੇਰੇ ਸਰ ਹਿਸਾਬ ਨਾਲ ਵੀ ਸਾਡੀ ਜਿਹੜੀ ਇਹ ਮੋਦੀ ਸਰਕਾਰ ਨੂੰ ਵੀ ਚਾਹੀਦਾ ਅਤੇ ਐਨ ਐਸ ਏ ਲੱਗਣੀ ਚਾਹੀਦੀ ਹੈ ਜੀ।
ਇਹ ਵੀ ਹੁਣ ਅੱਤਵਾਦ ਫੈਲਾ ਰਹੇ ਆ ਕਿ ਸੌ ਸੌ ਦੋ ਦੋ ਸੌ ਬੰਦਾ, ਡੇਢ ਡੇਢ ਸੌ ਬੰਦਾ ਇਕੱਠਾ ਹੋ ਕੇ ਟੈਕਸੀ ਡਰਾਈਵਰਾਂ ਤੇ ਹਮਲਾ ਕਰ ਰਿਹਾ, ਐਨ ਆਰ I ਜੋੜੇ, ਪੰਜਾਬੀ ਐਨ ਆਰ I ਜੋੜੇ ਤੇ ਹਮਲਾ ਕੀਤਾ ਗਿਆ। ਇਹਨੂੰ ਵੀ ਅਸੀਂ ਫਿਰ ਅੱਤਵਾਦ ਹੀ ਕਹਿ ਸਕਦੇ ਕਿ ਹਿਮਾਚਲ ਦੇ ਵਿੱਚ ਇੱਕ ਇੱਕ ਤਰ੍ਹਾਂ ਦਾ ਜੋ ਹਿੰਸਾ ਕੀਤੀ ਜਾ ਰਹੀ ਹੈ ਪੰਜਾਬੀਆਂ ਤੇ?
ਸਾਡੇ ਤਾਂ ਚਲੋ ਇੱਕ ਕੁਲਵਿੰਦਰ ਕੌਰ ਜੀ ਨੇ ਜੋ ਥੱਪੜ ਮਾਰਿਆ ਉਹ ਤਾਂ ਗੱਲ ਚਲੋ ਵੱਖਰੀ ਆ, ਉਹ ਆਪਸ ਵਿੱਚ ਹੀ ਜੋ ਮੈਟਰ ਆ ਉਹ ਏਅਰਪੋਰਟ ਸਜ਼ਾ ਵੀ ਉਹ ਉਹ ਸਾਰਾ ਕੁਛ ਜੋ ਹੋ ਗਿਆ ਜੀ।
ਮਾਮਲਾ ਵੀ ਹੋਇਆ, ਸਜ਼ਾ ਵੀ ਮਿਲੀ ਹੈ, ਐਫ I R ਹੋਈ ਉਹਨਾਂ ਤੇ
ਪਰ ਇਹ ਜਿਹੜਾ ਮੰਨ ਲਓ ਵਿਵਾਦਿਤ ਬਿਆਨ ਦਿੰਦੀ ਹੈ ਜਾਂ ਹੋਰ ਕੋਈ ਗੱਲਬਾਤ ਕਰਦੀ ਹੈ ਤਾਂ ਮੇਰੇ ਹਿਸਾਬ ਨਾਲ ਗਲਤ, ਬਿਲ ਬਿਲਕੁਲ ਗਲਤ ਗੱਲ ਹੈ ਜੀ ਇਹਨਾਂ ਦੀ।
ਜੀ।
ਹਾਂਜੀ।
ਸੋ ਇਹ ਸਨ ਹੁਸ਼ਿਆਰਪੁਰ ਤੋਂ ਟੈਕਸੀ ਯੂਨੀਅਨ ਦੇ ਡਰਾਈਵਰ ਵੀਰ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਹਿਮਾਚਲ ਅਤੇ ਪੰਜਾਬ ਦੇ ਵਿੱਚ ਜੋ ਇਹ ਰੇੜਕਾ ਪਿਛਲੇ ਦੋ ਚਾਰ ਪੰਜ ਦਿਨਾਂ ਤੋਂ ਚੱਲਿਆ ਆ ਰਿਹਾ, ਤਾਂ ਉਸ ਨਾਲ ਜਿੱਥੇ ਵੱਡੇ ਪੱਧਰ ਤੇ ਕੰਮ ਪ੍ਰਭਾਵਿਤ ਹੋ ਰਿਹਾ, ਉੱਥੇ ਹੀ ਇਹਨਾਂ ਵੱਲੋਂ ਪੰਜਾਬ ਸਰਕਾਰ ਨੂੰ ਤੇ ਹਿਮਾਚਲ ਦੀ ਸਰਕਾਰ ਨੂੰ, ਖਾਸ ਕਰ ਦੋਹਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਨਿੱਜੀ ਤੌਰ ਤੇ ਇਹਨਾਂ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਕਰਨ ਤੇ ਜੋ ਇਹ ਰੇੜਕਾ ਦੋਹਾਂ ਸੂਬਿਆਂ ਦੇ ਵਿਚਕਾਰ ਚੱਲ ਰਿਹਾ ਤਾਂ ਜੋ ਜਲਦ ਤੋਂ ਜਲਦ ਖਤਮ ਹੋ ਸਕੇ ਤੇ ਡਰਾਈਵਰ ਵੀਰ ਬਿਨਾਂ ਕਿਸੇ ਡਰ ਭੈ ਤੋਂ ਆਪਣਾ ਕੰਮਕਾਰ ਹੈ ਜਿਹੜਾ ਉਹ ਚਲਾ ਸਕਣ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.